ਸਤਿ ਸ਼੍ਰੀ ਅਕਾਲ ਜੀ, ਸਰਪੰਚ ਡੇਅਰੀ ਫਾਰਮ ਵੇਖਣ ਵਾਲੇ ਵੀਰਾਂ ਭਰਾਵਾਂ ਨੂੰ। ਸਾਰੇ ਵੀਰ ਭਰਾ ਭੈਣਾਂ ਸਾਰੇ ਠੀਕ ਠਾਕ ਹੋਣਗੇ। ਅੱਜ ਸ਼ਨੀਵਾਰ 24 ਤਰੀਕ, 8ਵਾਂ ਮਹੀਨਾ 2024, ਸਰਪੰਚ ਡੇਅਰੀ ਫਾਰਮ ਤੋਂ ਫਿਰ ਝੋਟੀਆਂ ਦੀ ਵੀਡੀਓ ਅਪਲੋਡ ਹੋਣ ਲੱਗੀ ਹੈ ਜੀ। ਸਮਾਂ ਸਵੇਰੇ 11, 11:30 ਦਾ ਜੇ, ਟਾਈਮ ਪੀਸ ਲੱਗਾ ਜੀ ਉੱਪਰ। ਬਾਕੀ ਸਾਰੇ ਜਿੰਨੇ ਭਰਾ ਆਪਣੇ ਨਾਲ ਜੁੜੇ ਨੇ, ਜੋ ਪਿਆਰ ਕਰਦੇ ਨੇ ਜਾਂ ਆਪਣੇ ਕੋਲ ਮਾਲ ਖੜਦੇ ਨੇ, ਜੋ ਸਰਪੰਚ ਡੇਅਰੀ ਫਾਰਮ ਨੂੰ ਪਿਆਰ ਕਰਦੇ, ਜਿਨ੍ਹਾਂ ਇੱਥੋਂ ਤੱਕ ਵੀਰ ਜੀ ਸਹਿਯੋਗ ਦਿੱਤਾ, ਉਹਨਾਂ ਸਾਰਿਆਂ ਨੂੰ ਵੀਰਾਂ ਨੂੰ ਫੇਰ ਦਿਲੋਂ ਧੰਨਵਾਦ, ਦਿਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਪਣੇ ਚੈਨਲ ਨੂੰ ਵੀਰ ਜੀ ਵੱਧ ਤੋਂ ਵੱਧ ਕਰੋ ਫੋਲੋ, ਲਾਈਕ, ਕਮੈਂਟ, ਸ਼ੇਅਰ ਵੀਰ ਜੀ ਜ਼ਰੂਰ ਕਰੋ, ਕਿਉਂਕਿ ਆਉਣ ਵਾਲੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਪਹੁੰਚ ਸਕੇ। ਆਪਣੇ ਚੈਨਲ ਨੂੰ ਵੀਰ ਜੀ ਵੱਧ ਤੋਂ ਵੱਧ ਕਰੋ ਫੋਲੋ ਜੀ। ਚੈਨਲ ਜੀ ਇੰਸਟਾਗ੍ਰਾਮ ਤੇ ਚੱਲਦਾ ਸਰਪੰਚ ਡੇਅਰੀ ਫਾਰਮ ਤੇ, ਤੇ ਫੇਸਬੁੱਕ ਤੇ, ਤੇ YouTube ਤੇ। ਵੱਧ ਤੋਂ ਵੱਧ ਵੀਰ ਜੀ ਨਾਲ ਜੁੜੋ, ਵੱਧ ਤੋਂ ਵੱਧ ਵੀਡੀਓ ਵੇਖਣ ਲਈ, ਚਵਾਈ ਵੇਖਣ ਲਈ, ਹਰਿਆਣੇ ਵਿੱਚ ਵੀਡੀਓ ਅਪਲੋਡ ਵੇਖਣ ਲਈ ਸਾਰੀ ਇਨਫੋਰਮੇਸ਼ਨ ਮਿਲਦੀ ਰਹਿੰਦੀ ਹੈ ਜੀ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਬੇਨਤੀ ਹੈ ਜੀ, ਵੀਡੀਓ ਵੀਰ ਜੀ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਵੇਖਿਓ। ਟੌਪ ਕਲਾਸ ਝੋਟੀਆਂ ਜਿਹੜੀਆਂ ਬਾਹਲੇ ਵੱਡੇ ਵੱਡੇ ਕੱਦ ਦੀਆਂ, ਨਜਾਇਜ਼ ਨਹੀਂ, ਬਾਹਲੇ ਵੱਡੇ ਕੱਦ ਦੀਆਂ। ਇੱਕ ਤਾਂ ਕਹਿ ਦਈਦਾ ਨਾ ਵੀ ਕੱਦਾ ਵੱਡਾ, ਇਹ ਬਾਹਲੇ ਵੱਡੇ ਕੱਦ ਦੀਆਂ ਝੋਟੀਆਂ। ਤੇ ਕਰਦੇ ਆ ਚਾਲੂ, ਨਾਲ ਕਰਦੇ ਆ ਗੱਲਾਂ ਬਾਤਾਂ। ਤੇ ਸਾਰੇ ਜਿੰਨੇ ਵੀਰ ਭਰਾ ਜੁੜਿਓ ਤੇ ਵੀਡੀਓ ਵੀ ਜੀ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਵੇਖਿਓ। ਤੇ ਆਪਣੇ ਚੈਨਲ ਨੂੰ ਵੀ ਜੀ ਵੱਧ ਤੋਂ ਵੱਧ ਕਰਿਓ ਫੋਲੋ ਤੇ ਲਾਈਕ ਤੇ ਕਮੈਂਟ ਜ਼ਰੂਰ ਵੀ ਜੀ ਕਰਿਓ। ਤੇ ਆ ਜਾ ਜੋਬਣਾ ਮਿੱਤਰਾ, ਬੁਲਾ ਦੇ ਇੱਕ ਵਾਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਹਾਂਜੀ।
ਲਓ ਜੀ, ਜੋਬਨ ਨੇ ਬੁਲਾਤੀ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਜੋਬਨ ਦੀ ਮਿਹਰਬਾਨੀ ਨਾਲ ਇੱਥੋਂ ਤੱਕ ਜੀ ਨਾਲ ਕੰਮ ਚਲਾਇਆ ਜੀ, ਬਹੁਤ ਮਿਹਨਤ ਕਰਦਾ ਮੁੰਡਾ ਦਿਲੋਂ। ਤੇ ਅਸੀਂ ਵੀ ਇਹਨੂੰ ਪ੍ਰੇਮ ਨਾਲ ਰੱਖਿਆ, ਘਰ ਘਰ ਲਈ ਬਸ ਇੱਥੇ ਰੱਖਿਆ, ਪਸ਼ੂਆਂ ਪਸ਼ੂ ਨੇ, ਖੇਤੀ ਦਾ ਕੰਮ ਕੋਈ ਨਹੀਂ ਕਰਦਾ। ਖੇਤੀ ਲਈ ਬੰਦੇ ਅਲੱਗ ਕੰਮ ਕਰਦੇ ਨੇ। ਇਹਨੂੰ ਆਖਿਆ ਵੀ ਇੱਥੇ ਆਪਣਾ ਆਰਾਮ ਨਾਲ ਮੌਜਾਂ ਕਰ, ਠੀਕ ਹੈ ਜੀ।
6-5।
6-5। ਚਲੋ ਜੀ, ਅੱਜ ਵੀਡੀਓ ਕਰਦੇ ਆ ਅਪਲੋਡ ਤੇ ਝੋਟੀਆਂ ਦੇ ਕਰਾਉਂਦੇ ਆ ਦਰਸ਼ਨ ਤੈਨੂੰ। ਆਹ ਝੋਟੀ ਦੇ ਕਰੋ ਜਰਾ ਕਿ ਦਰਸ਼ਨ, ਤਾਜੀ ਸੂਈ ਜੇ। ਇੱਕ ਮਿੰਟ ਪੁੱਤ ਖੜ ਜਾ, ਇੱਕ ਮਿੰਟ ਖੜ ਜਾ, ਖੜ ਜਾ ਪੁੱਤ, ਤੋਰੀਂ ਨਾ ਜੀ, ਖੜ ਜਾ। ਆ ਕਰਿਓ ਝੋਟੀ ਦੇ ਦਰਸ਼ਨ, ਜੈਡ ਬਲੈਕ ਜੇ, ਲੇਵਾ ਵੇਖ ਲਓ। ਤੇ ਜੋਬਣਾ ਲਾਗੇ ਖੜ ਕੇ ਦੱਸੀਂ ਮਾੜੀ ਜੀ ਪਹਿਲਾਂ ਝੋਟੀ ਦੇ।
ਹਾਂਜੀ, ਅੱਬਾ।
ਹੁਣ ਇਹਦੀ ਫੇਸ ਕੁਆਲਿਟੀ ਵੇਖ ਲਓ ਝੋਟੀ, ਲੈ ਵਾ ਪੁੱਤ ਲੈ ਵਾ। ਇਹਦੀ ਫੇਸ ਕੁਆਲਿਟੀ ਵੇਖ ਲਓ ਝੋਟੀ ਨੂੰ ਕੀ ਲੱਗੀ ਆ ਜੀ। ਤੇ ਜੇ ਇਹਦੇ ਕੱਦ ਦੀ ਗੱਲ ਕਰ ਲਓ ਤੇ ਫੁੱਲ ਹਾਈਟ ਜਿਹਨੂੰ ਕਹਿ ਦੋ, ਫੁੱਲ ਹਾਈਟ ਆ। ਜੋਬਣਾ ਤੋਰ ਦੇ ਲੰਮੀ ਮੇਰਾ ਭਰਾ ਇੱਕ ਵਾਰੀ ਫੜ ਕੇ ਹੁਣ।
ਬਸ।
ਤੋਰ ਦੇ ਲੰਮੀ ਇੱਕ ਵਾਰੀ, ਇੱਥੇ ਇੱਥੇ ਪੁੱਤ ਲੈ ਵਾ ਇਹਨੂੰ। ਛਾਵੇਂ ਛਾਵੇਂ ਤੋਰ ਦੇ ਝੋਟੀ। ਵੀਰਾਂ ਨੂੰ ਕਰਾ ਦੇ ਦਰਸ਼ਨ ਚੰਗੀ ਤਰ੍ਹਾਂ, ਤਸੱਲੀਆਂ ਕਰਾ ਦੇ ਝੋਟੀ ਦੀਆਂ ਚਾਰ ਚੁਫੇਰਿਓਂ।
ਤੇ ਵੀਰ ਜੀ, ਵੀਡੀਓ ਦੱਸਿਓ ਨਾਲੇ ਕਿੱਦਾਂ ਦੀ ਬਣੀ ਹੈ, ਕਿੱਦਾਂ ਨਹੀਂ। ਅੱਜ ਆਪ ਹੀ ਕੈਮਰਾਮੈਨ ਬਣੇ ਆ ਤੇ ਆਪ ਹੀ ਨਾਲ ਗੱਲਬਾਤ ਕਰਨੀ ਪੈਣੀ ਹੈ ਜੀ। ਮੇਰੇ ਸਾਰੇ ਬੰਦੇ ਬੰਦੇ ਇੱਥੇ, ਕੋਈ ਨਹੀਂ ਅੱਜ ਆਪਣੇ ਕੋਲ। ਜੋਬਣਾ, ਖੁਲਾ ਦੇ ਹੁਣ ਝੋਟੀ, ਕਿਤੇ ਨਾ ਕਿਤੇ ਖੜੀ ਕਰ ਦੇ ਮੇਰਾ ਭਰਾ। ਆ ਕਰੋ ਚੈੱਕ ਜਰਾ ਕਿ ਲੇਵਾ ਕੱਟੀ ਦਾ ਤੇ ਜੈਡ ਬਲੈਕ ਕਾਲੀ ਜੇ। ਤੇ ਅੰਚਲ ਅੰਚਲ ਵੇਖ ਲਓ ਕੱਟੀ ਨੂੰ ਕਿਹੜੇ ਲੱਗੇ ਆ। ਲੈ ਜਾ ਪੁੱਤ, ਉੱਥੇ ਲੈ ਜਾ। ਤੇ ਬਾਹਲੇ ਵੱਡੇ ਕੱਦ ਦੀ ਨਜਾਇਜ਼ ਜੀ। ਪੁੱਤ, ਬੰਨ੍ਹ ਇਹਨੂੰ ਕਿੱਲੇ ਤੇ ਬੰਨ੍ਹ।
ਹਾਂਜੀ।
ਜੇ ਇਹਦੀ ਚੌੜਾਈ ਦੀ ਗੱਲ ਕਰ ਲਈਏ ਤੇ ਚੌੜਾਈ ਬਹੁਤ ਜ਼ਿਆਦਾ ਝੋਟੀ ਨੂੰ ਲੱਗੀ। ਤੇ ਜੇ ਇਹਦੀ ਹਾਈਟ ਦੀ ਗੱਲ ਕਰ ਲਈਏ ਤੇ ਫੁੱਲ ਹਾਈਟ, ਜਿਹਨੂੰ ਇੱਕ ਇੱਕ ਕਹਿ ਦਈਏ, ਕਹਿਣ ਵਾਲੀਆਂ ਗੱਲਾਂ ਨਹੀਂ, ਫੁੱਲ ਹਾਈਟ ਦੀ। ਤੇ ਇਹਦੀ ਅਡਰ ਦੀ ਚੌੜਾਈ ਵੇਖ ਲਓ ਤੇ ਲੇਵੇ ਦੀ ਚੌੜਾਈ ਵੇਖ ਲਓ ਕੀ ਲੱਗੀ ਆ। ਤੇ ਜੈਡ ਬਲੈਕ। ਜੋਬਣਾ, ਪੁੱਛ ਕਰਾ ਦੇ ਦਰਸ਼ਨ ਜਰਾ ਕਿ।
ਹਾਂਜੀ, ਆਈ।
ਲਓ ਜੀ, ਕਰ ਲਓ ਦਰਸ਼ਨ ਝੋਟੀ ਦੇ ਲੇਵੇ ਦੇ ਤੇ ਅੰਚਲ ਦੇ। ਤੇ ਜੋਬਣਾ, ਲਾਗੇ ਖੜ ਕੇ ਦੱਸੀਂ ਕੱਟੀ ਦੇ ਵੀ ਝੋਟੀ ਦਾ ਕੱਦ ਕਿੱਡਾ ਗਿਆ ਆ।
ਕੱਟੀ।
ਕੱਦ ਦੇ ਕਰ ਲਓ ਦਰਸ਼ਨ, ਜੋਬਨ ਦੇ ਮੋਢਿਆਂ ਦੇ ਬਰਾਬਰ ਖੜੀ ਆ। ਤੇ ਜੇ ਇਹਦੇ ਸਿੰਗ ਕੁਆਲਿਟੀ ਵੇਖ ਲਓ ਝੋਟੀ ਦੇ, ਦਰਸ਼ਨ ਕਰੋ ਚੰਗੀ ਤਰ੍ਹਾਂ ਤੇ ਅੰਚਲ ਵੇਖ ਲਓ। ਮਗਰ ਇਹਦੇ ਜੋਬਣਾ ਕੀ ਆ?
ਕੱਟੀ।
ਕੱਟੀ ਇਹਦੇ ਮਗਰ ਆ ਤੇ ਸੂਈ ਨੂੰ ਅਜੇ ਝੋਟੀ ਨੂੰ ਸਾਰੇ 10 ਕੁ ਦਿਨ ਹੋ ਗਏ ਆ। ਤੇ ਅੱਜ ਦੁੱਧ ਚੋਣ ਵਾਲਾ ਝੋਟੀ ਕੋਲੋਂ 15 ਕਿਲੋ ਰੈਡੀ ਆ। ਦੋ ਡੰਗ ਤਿੰਨ ਡੰਗ ਮੇਰਾ ਭਰਾ ਕੋਈ ਤਸੱਲੀ ਕਰਕੇ ਲੈ ਜੇ। ਚਵਾ ਦਿਆਂਗੇ, ਤਸੱਲੀਆਂ ਕਰਾ ਦਿਆਂਗੇ ਝੋਟੀ ਦੀਆਂ। ਤੇ ਕੱਟੀ ਵੀ ਤੁਹਾਨੂੰ ਜ਼ਰੂਰ ਵਿਖਾਲਾਂਗੇ।
ਕੱਟੀ ਆ ਬਈ।
ਤੇ ਅੰਚਲ ਵੇਖ ਲਓ ਇਹਦੇ ਕੱਟੀ ਨੂੰ ਕਿਹੜੇ ਲੱਗੇ ਆ ਜੀ।
ਹਾਂਜੀ।
ਅਜੇ ਟਾਈਮ ਸਾਰਾ 11, 11:30 ਦਾ ਹੋਇਆ, ਜਦ ਸ਼ਾਮਾਂ ਨੂੰ 4 ਵੱਜਣਗੇ ਤਾਂ ਸੂਲ ਤੇ ਚੱਡਾ ਚਾੜ੍ਹ ਦੂਗੀ ਐ ਝੋਟੀ। ਐ ਇੱਕ ਵੀ ਵਾਲ ਪੂਛ ਦੇ ਵਿੱਚ ਚਿੱਟਾ ਨਹੀਂ, ਬਿਲਕੁਲ ਜੈਡ ਬਲੈਕ ਆ ਜੋਬਣਾ।
ਹਾਂ।
ਪੁੱਤ, ਲਾਗੇ ਪੂਛ ਚੁੱਕ ਕੇ ਨਾ ਲੇਵਾ ਵਿਖਾਲ ਦੇ ਵੀਰਾਂ ਨੂੰ, ਕਰਾ ਦੇ ਦਰਸ਼ਨ ਜਿਹੜੇ ਦੂਰੋਂ ਭਰਾ ਨੇੜੇ ਆਪਣੇ ਵੀਰ ਹੁਸ਼ਿਆਰਪੁਰ, ਚੰਡੀਗੜ੍ਹ ਵੱਲੋਂ ਵਹਿੰਦੇ ਵੀਰ। ਕਰੋ ਚੈੱਕ ਜਰਾ, ਕਰ ਲਓ ਚੈੱਕ ਵੀ ਜੀ। ਤੇ ਵੱਡੇ ਕੱਦ ਤੇ ਵੱਡੇ ਢਾਂਚੇ ਦੀ ਆ ਜੀ। ਆ ਕਰ ਲਓ ਚੈੱਕ, ਬਿੰਦੀਆਂ ਵਾਲਾ ਚੱਡਾ ਲੱਗਾ ਤੇ ਚਵਾਈ ਕਾਹਨੂੰ ਗੱਲਾਂ ਲੱਗੀਆਂ ਕਿਤੇ, ਇੱਕ ਨੰਬਰ ਦੀ ਚਵਾਈ ਲੱਗੀ ਆ ਝੋਟੀ ਨੂੰ। ਤੇ ਜੇ ਇਹਦੇ ਮੁੱਲ ਦੀ ਗੱਲ ਕਰ ਲਈਏ ਤੇ ਮੁੱਲ ਝੋਟੀ ਦਾ ਜਾਇਜ਼ ਹੀ 1,80,000 ਰੁਪਈਆ ਤੇ ਮਾਨ ਸਮਾਨ ਫੁੱਲ ਕਰਾਂਗੇ। ਤੇ ਟੈਗ ਝੋਟੀ ਦੇ ਲੱਗਾ ਵਾ, ਬੇਸ਼ੱਕ ਕੋਈ ਟੈਗ ਮੇਰਾ ਵੀਰ ਨਾ ਨੈੱਟ ਤੇ ਸਰਚ ਮਾਰ ਕੇ ਵੇਖ ਲੇ ਵੀ ਕਿਹੜੇ ਝੋਟੀ ਇਲਾਕੇ ਦੀ ਹੈ, ਕਿਹੜੇ ਖਾਨਦਾਨ ਦੀ ਹੈ। ਕੱਲੀ ਕੱਲੀ ਇਨਫੋਰਮੇਸ਼ਨ ਤੇ ਕੱਲਾ ਕੱਲਾ ਰਿਕਾਰਡ। ਤੇ ਗਾੜੀਆਂ ਝੋਟੀ ਦਾ ਵੀ ਲੇਵਾ ਵੇਖ ਲਓ ਵੀ ਕੀ ਲੱਗਾ ਅੰਚਲ ਨੇ ਝੋਟੀ ਨੂੰ। ਤੇ ਦੁੱਧ ਵਾਲੀ ਪੈਪ ਵੇਖ ਲਓ ਕਿੱਡੀ ਮੋਟੀ ਆਉਂਦੀ ਹੈ ਝੋਟੀ ਦਾ, ਵੇਖੋ।
ਐਡੀ ਵੱਡੀ ਝੋਟੀ ਭਾਈ, ਬੇਸ਼ੱਕ ਨਿਆਣਾ ਥੱਲੇ ਦੀ ਤੁਰ ਕੇ ਲੰਘ ਜੇ, ਐਡੇ ਕੱਦ ਵਾਲੀ ਝੋਟੀ ਹੈ ਜੀ। ਆ ਕਰੋ ਚੈੱਕ ਜਰਾ ਕਿ ਪਿੜ ਪੁੱਟੇ ਦੀ। ਛੋਟੇ ਹੱਥ ਜੀ ਆਉਣ ਵਾਲੀ ਝੋਟੀ ਨਹੀਂ, ਵੱਡੇ ਕੱਦ ਦੀ। ਬੇਲ ਬੇਲ ਵੇਖ ਲਓ ਕੱਟੀ ਨੂੰ। ਐ ਪੂਰੀ ਤਸੱਲੀ ਤੁਹਾਡੀ ਕਰਾ ਦਾਂਗੇ, ਜਦੋਂ ਕੱਲੀ ਕੱਲੀ ਚੀਜ਼ ਕੋਈ ਲੁਕਾ ਕੇ ਨਹੀਂ ਰੱਖਾਂਗੇ, ਕੋਈ ਸਾਈਡ ਨਹੀਂ, ਕੋਈ ਮੈਂਹ ਨੂੰ ਕੋਈ ਕਿਸੇ ਚੀਜ਼ ਦਾ ਮੈਂਹ ਨੂੰ ਵੱਟਾ ਨਹੀਂ ਕਿਸੇ ਪਾਸੇ, ਮੈਂਹ ਹੱਥ ਨਹੀਂ ਧਰਾਉਂਦੀ ਵੀ ਕਿਸੇ ਪਾਸੋਂ ਵੀ ਹੱਥ ਧਰਾਉਂਦੀ ਏ। ਆ ਕਰੋ ਚੈੱਕ ਨੂੰ ਜਰਾ ਚੰਗੀ ਤਰ੍ਹਾਂ ਕਰੋ ਤਸੱਲੀਆਂ ਮੇਰਾ ਭਰਾ ਵੇਖੋ। ਤੇ ਦੁੱਧ ਦੀ ਗੱਲ ਕਰੀਏ, 17-18 ਕਿਲੋ ਏਡੀ ਝੋਟੀ ਦੁੱਧ ਕੀ ਕਹਿੰਦਾ, ਪਰ ਆਪਾਂ ਸਰਪੰਚ ਡੇਅਰੀ ਫਾਰਮ ਦੀ ਇਹੋ ਖਾਸੀਅਤ ਵੀ ਆਪਾਂ ਦੁੱਧ ਬਾਹਲਾ ਨਹੀਂ ਦੱਸਦੇ। ਦੁੱਧ ਵੀਰ ਜੀ ਅੱਗੇ ਕਰਮਾਂ ਦਾ, ਸੇਵਾ ਦਾ, ਚੋਲੋਗੇ ਜਿੰਨਾ ਪਾਲੋਗੇ ਓਨਾ ਚੋਲੋਗੇ। ਅਸੀਂ ਤੇ ਇੰਨੇ ਦੀ ਅੱਜ ਗਰੰਟੀ ਦੇ ਦਿਆਂਗੇ ਝੋਟੀ ਦੀ। ਐ ਪਿੱਛੇ ਨੂੰ ਚੜ੍ਹੀ ਫਿਰਦੀ ਚੱਡਾ ਝੋਟੀ। ਕੱਟੀ ਤੁਹਾਨੂੰ ਮਗਰ ਜ਼ਰੂਰ ਵਿਖਾਲਾਂਗੇ। ਆ ਜੋਬਣਾ ਦੂਜੀ ਝੋਟੀ ਦੀ ਗੱਲ ਕਰਾ ਦੇ। ਚਾਰ ਦੰਦ ਓਰੀਜਨਲ ਮੂੰਹੋਂ। ਘੁਮਾ ਜੋਬਣਾ ਨੂੰ ਪਹਿਲਾਂ, ਖੋਲ ਪਹਿਲਾਂ ਕੱਟੀ ਦੇ ਦਰਸ਼ਨ ਕਰਾ, ਫਿਰ ਸਾਰੀ ਵਿਖਾਉਂਦੇ। ਇਹਦੇ ਅੰਚਲ ਵੇਖ ਲਓ ਕੀ ਲੱਗੇ ਆ ਤੇ ਇਹਨੂੰ ਲੇਵਾ ਵੇਖ ਲਓ ਕਿਹੜਾ ਲੱਗਾ ਵਾ। ਚਾਰ ਦੰਦ ਆ ਜੇ ਓਰੀਜਨਲ, ਚਾਰ ਦੰਦ। ਜੋਬਣਾ ਵੀਰ ਭਰਾਵਾਂ ਨੇ ਜੇ ਤਸੱਲੀ ਕਰਾਉਣੀ ਕਰਾ ਦਿਆਂਗੇ ਨਾ ਫੁੱਲ ਦੰਦਾਂ ਦੰਦਾਂ ਦੀ।
ਹਾਂ ਸਰ ਜੀ।
ਤੇ ਕਰੋ ਲੰਬਾਈ ਵੇਖੋ ਕੱਟੀ ਦੀ ਕਿੰਨੀ ਹੈ ਜੀ। ਫੁੱਲ ਲੰਬਾਈ ਦੀ ਕੱਟੀ ਆ। ਤੇ ਅੰਚਲ ਵੇਖੋ ਇਹਨੂੰ ਝੋਟੀ ਨੂੰ ਕਿਹੜੇ ਲੱਗੇ ਆ। ਇਹ ਥਣ ਵੇਖੋ ਕੱਟੀ ਨੂੰ ਕਿਹੜਾ ਵਿੱਥੀ ਵਿੱਥੀ ਵਾਲਾ ਲੱਗਾ, ਪੂਰੀ ਫੁੱਟ ਦੀ ਵਿੱਥੀ ਵਿੱਥੀ ਵਾਲੀ ਕੱਟੀ ਪਈ। ਤੇ ਮਗਰ ਇਹਦੇ ਵੀ ਕੱਟੀ ਆ ਜੋਬਣਾ, ਮਗਰ ਇਹਦੇ ਵੀ ਕੱਟੀ ਆ। ਅੱਜ ਇੱਕ ਨਾ ਇੱਕ ਫ੍ਰੀ ਆ। ਖਿਲਾਰ ਦੇ ਜੋਬਣਾ, ਇੱਥੇ ਖੜ, ਖਿਲਾਰ ਦੇ, ਖਿਲਾਰ ਦੇ ਝੋਟੀ। ਕਰਾ ਦਰਸ਼ਨ ਜਰਾ ਕੇ। ਉਹ ਅੰਚਲ ਕੀ ਲੱਗੀ ਆ ਝੋਟੀ। ਚੱਲ ਜੋਬਣਾ ਬੰਨ੍ਹ ਦੇ ਪੁੱਤ, ਕਾਹਲੀਆਂ ਪੈਂਦੀਆਂ ਥੋੜ੍ਹੀਆਂ। ਇਹ ਨਾ ਘਾਪੜਦੀਆਂ ਮਈਆਂ, ਹਰਿਆਣੇ 'ਚ ਰੱਸਾ ਨਹੀਂ ਪਾਉਂਦੇ ਮਈਆਂ, ਉੱਥੇ ਨਾ ਸੰਗਲਾਂ ਨਾਲ ਬੰਨ੍ਹਦੇ ਜਾਂ ਪੈਰਾਂ ਨੂੰ ਰੱਸੇ ਬੰਨ੍ਹਦੇ। ਅਸੀਂ ਇੱਥੇ ਆਣ ਕੇ ਰੱਸੇ ਰੱਸੇ ਪਾ ਦਿੰਦੇ, ਮਈਆਂ ਥੋੜ੍ਹੀਆਂ ਔਲ ਮਨਾਉਂਦੀਆਂ। ਇਲਾਕਾ ਵੀਰਾਂ ਸਾਰਿਆਂ ਨੂੰ ਪਤਾ, ਜਿਹੜੇ ਇਲਾਕੇ 'ਚ ਆਪਣਾ ਮਾਲ ਹੁੰਦਾ, ਜਿਨ੍ਹਾਂ ਵੀਰਾਂ ਭਰਾਵਾਂ ਮਈਆਂ ਲੈ ਲੈ ਵਰਤੀਆਂ ਆਪਣੇ ਕੋਲੋਂ। ਆ ਕਰ ਜੋਬਣਾ ਫੇਸ ਦੀ ਪਹਿਲਾਂ ਕੁਆਲਿਟੀ ਵਿਖਾ ਲੈ ਨੂੰ, ਮੂੰਹ ਕਰ ਪੁੱਤੇ ਦਾ। ਮੈਂ ਦੱਸ ਕਰੋ ਚੈੱਕ, ਚਾਰ ਦੰਦ ਓਰੀਜਨਲ, ਕੋਈ ਸਿੰਗ ਸਿੰਗ ਨਹੀਂ ਬਣਿਆ ਝੋਟੀ ਦਾ। ਹੁਣ ਇਹਦੇ ਅੰਚਲਾਂ ਦੀ ਗੱਲ ਵੇਖ ਲਓ ਵੀ ਝੋਟੀ ਨੂੰ ਅੰਚਲ ਕਿਹੜੇ ਲੱਗੇ ਆ। ਇੱਕ ਲੇਵਾ ਅੱਗੇ ਵੇਖੋ, ਮਿਲਕ ਲਾਈਨ ਜਿਹੜੀ ਪੈਪ ਆ ਉਹ ਵੇਖੋ ਦੁੱਧ ਵਾਲੀ ਕਿੱਥੋਂ ਆਉਂਦੀ ਹੈ, ਕਿੱਡੀ ਮੋਟੀ ਆਉਂਦੀ ਐ, ਜਦੀ ਇੱਕ ਦੀ ਮੋਟਰ ਨੂੰ ਪੈਪ ਨਹੀਂ ਚਾੜਿਆ ਹੁੰਦਾ, ਐ ਆਉਂਦੀ ਆ ਉਹਨੂੰ। ਤੇ ਝੋਟੀ ਦੇ ਅੰਚਲ ਪਿੱਛੋਂ ਵੀ ਵੇਖ ਲਓ, ਅਜੇ ਟਾਈਮ ਇਹਨੂੰ ਫਿਰ ਧੁੱਪ ਸਿੱਧੀ ਕਰ ਝੋਟੀ ਨੂੰ। ਅਜੇ ਝੋਟੀ ਨੂੰ ਕੋਈ ਟਾਈਮ ਨਹੀਂ ਹੋਇਆ ਝੋਟੀ ਨੂੰ। ਆਹ ਵੇਖੋ ਅੰਚਲ ਲੱਗੀ ਆਹ ਲੇਵਾ, ਇਹਨਾਂ ਚੀਜ਼ਾਂ ਦੇ ਸ਼ੌਕੀਨ ਆ ਅਸੀਂ। ਐ ਫੁੱਲ ਕਾੜੂ, ਅਜੇ ਕੱਟੀ ਨਾੜੂ ਤੇ ਆ, ਕੱਟੀ ਨਾੜੂ ਵੀ ਨਾਲ ਵਿਖਾ ਲਾਂਗੇ। ਬਿਲਕੁਲ ਤਾਜੀ ਸੂਈ ਆ, ਕੱਚੀ ਸੂਈ ਜਿਹਨੂੰ। ਤੇ ਅੱਗੋਂ ਵੀ ਅੰਚਲ ਵੇਖ ਲਓ ਕਰਮਾਂ ਵਾਲੀ ਦੇ ਕੀ ਲੱਗੇ ਆ। ਐ ਵਿੱਥ ਵਾਲਾ ਫੁੱਟ ਫੁੱਟ ਵਾਲਾ ਕੰਮ ਤੇ ਚਵਾਈ ਕਾਹਨੂੰ ਗੱਲਾਂ ਕਿਤੇ ਲੱਗੀ ਕੱਟੀ ਦਾ ਵੇਖੋ। ਫੁੱਲ ਢਾਂਚੇ ਦੀ, ਵੱਡੇ ਕੱਦ, ਵੱਡੇ ਲੇਵੇ ਦੀ, ਚਾਰ ਦੰਦ ਆ ਓਰੀਜਨਲ। ਕਹਿਣ ਦੀਆਂ ਗੱਲਾਂ ਨਹੀਂ, ਤਸੱਲੀਆਂ ਕਰਾ ਦਿਆਂਗੇ ਹਰ ਚੀਜ਼ ਦੀਆਂ।
ਮੂੰਹ ਪੱਟ ਕੇ ਮੇਰਾ ਵੀਰ ਚੈੱਕ ਕਰ ਖੜੇ, ਚਵਾਈ ਦੀ ਸਾਡੀ ਮੈਂਹ ਇੱਕ ਨੰਬਰ ਹੋਊਗੀ। ਤੇ ਲੇਵਾ ਵੇਖ ਲਓ, ਕਰਮ ਵਾਲੀ ਨੂੰ ਕੋਈ ਬਾਜ਼ਾਰ ਨਹੀਂ ਲੱਗਾ। ਤੇ ਨਾੜਾਂ ਵੇਖ ਲਓ ਇਹਦੇ ਅਡਰ ਤੇ, ਲੇਵੇ ਦੇ ਨਾੜਾਂ ਵੇਖੋ ਕੱਟੀ ਦੇ। ਆਹ ਵੇਖੋ ਅੰਚਲ ਤੇ ਨਾੜਾਂ ਕਰੋ ਚੈੱਕ ਜਰਾ। ਸਿੱਧੀ ਕਰ ਪੁੱਤ ਝੋਟੀ। ਤੇ ਮਗਰ ਬਿੰਦੀਆਂ ਵਾਲਾ ਚੱਡਾ ਤੇ ਅੰਚਲ ਵੇਖ ਲਓ ਇਹਨੂੰ ਕਿਹੜੇ ਲੱਗੇ ਆ। ਅਜੇ ਕੱਚੇ ਬਾਜ਼ਾਰ ਖੜੀ ਆ ਝੋਟੀ। ਪਹਿਲਾਂ ਤੁਹਾਨੂੰ ਇਹਦਾ ਬੱਚਾ ਵਿਖਾਉਂਦੇ। ਬੱਚਾ ਕੋਲ ਬੱਚਾ ਕਿਹੜਾ ਇਹਦਾ ਵਿਖਾ ਲਓ।
ਓਏ ਕੱਟੇ।
ਕਿਹੜਾ?
ਓਏ।
ਆ ਲਓ, ਇਹਦੇ ਬੱਚੇ ਦੀ ਵੀ ਗੱਲ ਕਰ ਲਓ, ਤੁਹਾਨੂੰ ਬੱਚਾ ਵੀ ਵਿਖਾ ਦਿੰਦੇ ਆ। ਬਿਲਕੁਲ ਤਾਜੀ ਸੂਈ ਆ, ਨਾੜੂ ਦੇ ਕੱਟੀ ਆ।
ਕੱਟੀ।
ਵੇਖ ਲਓ, ਨਾੜੂ ਨਾਲ ਲੱਗਾ। ਪੁੱਤ ਪਰੇ ਕਰ ਨਾੜੂ ਹਾਲ।
ਹਾਂਜੀ, ਆ।
ਨਾੜੂ ਨਾਲ ਲੱਗਾ ਕੱਟੀ ਦੇ। ਲਓ ਚੈੱਕ ਕਰ ਲਓ ਚੰਗੀ ਤਰ੍ਹਾਂ ਮੇਰੇ ਵੀਰ ਭਰਾ। ਤੇ ਕੱਚੀ ਸੂਈ ਆ ਤੇ ਅੱਜ 14 ਕਿਲੋ ਸਟਾਰਟਿੰਗ ਦੁੱਧ ਆ। ਦੋ ਡੰਗ ਤਿੰਨ ਡੰਗ ਤਸੱਲੀ ਕਰਕੇ ਲੈ ਜੇ ਕੱਟੀ ਦੀ। ਦੋ ਡੰਗ ਨਹੀਂ, ਤਿੰਨ ਡੰਗ ਚੋ ਲੇ ਕੱਟੀ ਨੂੰ। 14 ਕਿਲੋ ਸਟਾਰਟਿੰਗ ਦੁੱਧ ਆ ਕੱਚੇ ਨਾੜੂ ਤੇ। ਤੇ ਲੇਵਾ ਵੇਖ ਲਓ ਕਰਮ ਵਾਲੀ ਨੂੰ ਕਿਹੜਾ ਲੱਗਾ। ਤੇ ਅੰਚਲ ਵੰਚਲ ਵੇਖ ਲਓ ਵੀ ਬਾਹਲੇ ਚੰਗੇ। ਤੇ ਚਵਾਈ ਤੇ ਜੋਬਨਾ ਇੱਕ ਨੰਬਰ ਹੀ ਆ ਨਾ?
ਇੱਕ, ਹਾਂਜੀ।
ਚਵਾਈ ਪੋਲੀ ਆ?
ਹਾਂਜੀ।
ਜੇ ਕੋਈ ਵੀਰ ਭਰਾ ਕੇ ਛੋਟਾ ਬੱਚਾ ਜਾਂ ਘਰੇ ਆਪਣੀਆਂ ਭੈਣਾਂ ਬੀਬੀਆਂ ਚੋਣੀ, ਚੋ ਸਕਦੇ ਆ?
ਹਾਂਜੀ।
ਉਹ ਚਵਾਈ ਜੋਬਨ ਹੀ ਕਰਦਾ ਆਪਣੀ ਮੱਝਾਂ ਦੀ। ਐ ਕੋਈ ਦਿੱਕਤ ਨਹੀਂ ਨਾ ਚਵਾਈ ਦੀ?
ਨਾ ਨਾ ਨਾ, ਪੱਕਾ।
ਜੋਬਨ ਕਹਿੰਦਾ ਕੋਈ ਦਿੱਕਤ ਨਹੀਂ ਮਈਆਂ ਨੂੰ ਚਵਾਈ ਦੀ। ਤੇ ਕੱਟੀ ਦਾ ਐ ਵੇਖ ਲਓ ਫਾੜੀ ਵਾਲਾ ਚੱਡਾ ਲੱਗਾ ਤੇ ਕਾਹਨੂੰ ਗੱਲਾਂ ਕਰੇ। ਤੇ ਪੇੜ ਪੁੱਠਾ ਵੇਖੋ ਝੋਟੀ ਦਾ ਕੀ ਕਹਿੰਦਾ। ਵੇਖੋ ਪੇੜ ਪੁੱਠੇ ਦੀ ਗੱਲ ਕਰੋ ਵੀ ਕਿਹੜੀਆਂ ਝੋਟੀਆਂ ਪਿੱਛੋਂ ਨਾ ਜਿੱਦਾਂ ਚੁੱਕੀਆਂ ਫਿਰਦੀਆਂ, ਜਿੱਦਾਂ ਹੀਲ ਜੁੱਤੀ ਨਹੀਂ ਚੁੱਕੀ ਹੁੰਦੀ ਅੱਡੀ ਵਾਲੀ, ਤਾਂ ਪਿੱਛੋਂ ਐਦਾਂ ਉਚਾਈ ਤੇ ਅੱਗੋਂ ਨੀਵੀਆਂ, ਇਹ ਐਦਾਂ ਝੋਟੀਆਂ ਵੇਖੋ। ਆਹ ਵੇਖੋ ਤਾਂ ਇਹ ਐਦਾਂ ਦੀਆਂ ਕੱਟੀਆਂ ਨੇ, ਪਿੱਛੋਂ ਚੁੱਕੀਆਂ ਨੇ ਐ ਬਿਲਕੁਲ। ਅੱਗੋਂ ਗਰਦਨਾਂ ਪਤਲੀਆਂ ਪਤਲੀਆਂ ਤੇ ਪਿੱਛੋਂ ਝੋਟੀਆਂ ਚੌੜੀਆਂ। ਖੱਲੇ ਵੇਖ, ਆਹ ਝੋਟੀ ਦੇਖੋ ਪਿੱਛੋਂ ਕਿੱਦਾਂ ਚੁੱਕੀ ਹੈ। ਹਾਂ, ਜਿੱਦਾਂ ਪਹਾੜੀ ਦੀ ਚੜ੍ਹਾਈ ਬਣੀ ਹੁੰਦੀ, ਇਦਾਂ ਪਿੱਛੋਂ ਗਾਂਹ ਨੂੰ ਹੋਈ ਪਈ ਆ। ਅਗਲੇ ਪਾਸੇ ਲੱਕ ਲੱਕ ਕੋਈ ਲੱਭਦਾ ਹੀ ਨਹੀਂ ਝੋਟੀ ਦਾ। ਤੇ ਇਹਨਾਂ ਦੇ ਅੰਚਲ ਵੇਖ ਲਓ ਤੇ ਲੇਵੇ ਵੇਖ ਲਓ। ਪਤਾ ਇਹਨੂੰ ਕਰ ਮਾੜਾ ਜੋੜੇ ਨੂੰ ਇਕੱਠੀਆਂ ਕਰ ਇਹਨੂੰ ਮਾੜੀ ਇਹਨੂੰ ਇੱਕ ਮਾੜੀ।
ਹਾਂਜੀ।
ਆ ਵੇਖ ਲਓ ਅੰਚਲ। ਜੇ ਕੋਈ ਜੋੜਾ ਲਊਗਾ ਨਾ, ਮਾਨ ਸਮਾਨ ਕਰ ਦਿਆਂਗੇ ਨਾ ਕੱਟੀਆਂ ਦੇ। ਤੇ ਇੱਕੋ ਕੱਦ ਦੀਆਂ ਤੇ ਇੱਕੋ ਹਾਈਟ ਦੀਆਂ ਤੇ ਛੋਟੇ ਹਾਥੀ 'ਚ ਵੀਰ ਜੀ ਨਹੀਂ ਇਹ ਜਾਂਦੀਆਂ, ਇਕੱਲੀ ਇਕੱਲੀ ਮੈਂਹ ਖੜਨੀ ਪਊ ਆਪਾਂ ਨੂੰ। ਐਡੀਆਂ ਚੌੜਾਈਆਂ ਤੇ ਐਡੀਆਂ ਲੰਬਾਈਆਂ ਵਾਲੀਆਂ ਕੱਟੀਆਂ ਤੇ ਦੋਵੇਂ ਤਾਜ਼ੀਆਂ ਸੂਈਆਂ ਸਵਾਈਆਂ।
ਕੱਟੀ ਦੋ।
ਮੈਲਾ ਮੈਲਾ ਮਾਰ ਕੇ ਕੁਛ ਹੋਰ ਹੀ ਗੱਲਾਂ ਕਰਾਉਣਗੀਆਂ ਕਿਤੇ। ਆਹ ਅੰਚਲ ਲੱਗਾ ਅਗਲੇ ਪਾਸਿਓਂ ਵਿਸੀ ਕੱਟੀ ਨੂੰ ਬਹੁਤ ਜ਼ਿਆਦਾ। ਜੇ ਇਹਦੇ ਮੁੱਲ ਦੀ ਗੱਲ ਕਰ ਲਈਏ, ਮੁੱਲ ਝੋਟੀ ਦਾ ਅੱਜ ਦੀ ਡੇਟ ਵਿੱਚ ਭਾਵੇਂ 1 ਲੱਖ 70 ਕਰਾ ਲਓ, 60 ਕਰਾ ਲਓ, ਕੱਟੀ ਦਾ ਮੁੱਲ 1.5 ਲੱਖ ਰੁਪਈਆ ਤੇ ਮਾਨ ਸਮਾਨ ਕਰ ਦਾਂਗੇ। ਤੇ ਕੱਟੀ ਦਾ ਲੇਵਾ ਵੇਖ ਲਓ, ਮਿਲਦੀ ਨਹੀਂ ਐ ਵਾ ਜਿਵੇਂ ਕਿਤੇ ਮੰਡੀ ਦੇ ਵਿੱਚ ਬਾਜ਼ਾਰ ਲਾ ਕੇ ਝੋਟੀ ਖੜਾਈ ਹੁੰਦੀ, ਪਰ ਇਹ ਬਿਨਾਂ ਖਾਲੀ ਬਾਜ਼ਾਰ ਦੀਆਂ ਝੋਟੀਆਂ। ਅਜੇ ਟਾਈਮ ਹੀ ਵੇਖ ਲਓ, ਕੁਛ ਨਹੀਂ ਹੋਇਆ ਕੋਈ ਟਾਈਮ ਹੀ, ਬਾਹਲੇ ਟਾਈਮ ਦੀਆਂ ਗੱਲਾਂ ਨਹੀਂ ਅਜੇ ਚੱਲਣ ਡੀਆਂ। ਸ਼ਾਮਾਂ ਨੂੰ ਕੋਈ ਗੱਲਾਂ ਹੋਰ ਹੀ ਕਰਾਉਣਗੀਆਂ ਝੋਟੀਆਂ ਅਜੇ।
ਆਈਓ ਨਾ ਜਰਾ ਕਿੱਥੋਂ ਵਿਖਾ ਦੇ ਝੋਟੀ ਦਾ ਆਰਡਰ ਜਰਾ ਕਿ ਵੀ ਕਿਹੜੀਆਂ ਵਿੱਥੀਆਂ ਲੱਗੀਆਂ ਇਹਨੂੰ, ਕਰਮਾਂ ਵਾਲੀ ਨੂੰ ਲੇਵਾ ਕਿਹੜਾ ਲੱਗਾ। ਇਹ ਸ਼ੌਕੀਨ ਕੋਈ ਵੀਰ ਭਰਾ ਕਰ ਲੇ ਫੋਨ, ਇਹ ਇੱਕ ਤੋਹਫਾ ਹੀ ਆ, ਇਹ ਘਰੇ ਰੱਖਣ ਵਾਲੀਆਂ ਚੀਜ਼ਾਂ। ਕਿਤੇ ਮਜਾਲ ਆ ਝੋਟੀਆਂ ਨੇ ਕਿਤੇ ਪੈਰ ਪੁੱਟ ਜਾਣਾ, ਐਡੀਆਂ ਠੰਡੀਆਂ ਸੀਲ ਸਲੱਗ। ਇਹਨੂੰ ਇੱਕ ਪੁੱਤੇ ਨੂੰ ਝੋਟੀ ਬਾਹਲੀਆਂ ਚੰਗੀਆਂ ਝੋਟੀਆਂ। ਤੇ ਮਾਣ ਸਮਾਨ ਕਰਦਾ, ਜੇ ਕਿਸੇ ਵੀਰ ਭਰਾ ਨੇ ਜੋੜਾ ਲੈਣਾ ਹੋਊਗਾ ਉਹਨੂੰ ਜੋੜਾ ਦੇ ਦਾਂਗੇ। ਬਾਕੀ ਨਵਾਂ ਮਾਲ ਜਿਹੜਾ ਆਪਣਾ ਸਰਪੰਚ ਡੇਅਰੀ ਫਾਰਮ ਤੇ ਫੇਰ ਆ ਰਿਹਾ। ਤੇ ਆਹ ਝੋਟੀ ਦੀ ਗੱਲ ਕਰ ਲਈਏ ਤੇ ਇਹ ਕੱਲ੍ਹ ਦੀ ਪਈ ਜੇ ਸੂ, ਤੇ ਇਹਦੇ ਥੱਲੋਂ ਦੋ ਟਾਈਮ ਕੱਲ੍ਹ 7 ਕਿਲੋ ਦੁੱਧ ਕੱਢਿਆ ਸੀ ਤੇ ਅੱਜ ਸਵੇਰੇ ਇਹਦੇ 9.5 ਕਿਲੋ ਦੁੱਧ ਕੰਡੇ ਵਾਲਾ ਕੱਢਿਆ। ਪਰ ਇਹ ਝੋਟੀ ਆਪਣੀ ਸੇਲ ਹੋ ਗਈ ਆ, ਗੱਡੀ ਆ ਖੜ ਗਈ ਆ, ਗੱਡੀ ਆ ਖੜ ਗਈ, ਇਹ ਚੱਲੀ ਆ ਜੀ ਆਪਣੀ ਅੰਮ੍ਰਿਤਸਰ।
ਓਏ।
ਇਹ ਗਰੰਟੀ ਤੇ ਝੋਟੀ ਗਈ ਆ ਜੀ, ਬਾਹਲੀ ਝੋਟੀ ਚੰਗੀ ਆ, ਮੂੰਹ ਓਰੀਜਨਲ ਛੇ ਦੰਦ, ਵੀਰ ਨੇ ਤਸੱਲੀ ਕਰਕੇ ਖੜੀ ਆ। ਤੇ ਇਹਦੇ ਅੰਚਲ ਵੇਖ ਲਓ, ਕਰਮਾਂ ਵਾਲੀ ਨੂੰ ਅਜੇ ਖਾਲੀ ਕਰਤੀ ਆ ਜੇ ਝੋਟੀ, ਵੇਖੋ ਕੀ ਲੱਗਾ ਜਗਾ। ਤੇ ਸਾਨੂੰ ਇਹ ਝੋਟੀ ਪਹਿਲਾਂ ਵੀ ਚੋਣੀ ਪਈ ਆ ਸੂਣ ਤੋਂ ਪਹਿਲਾਂ। ਪੁੱਤ ਚਲਾ ਦੇ ਇੱਕ ਵਾਰੀ, ਨਾਲੇ ਪਾਣੀ ਡਾ ਦੇ, ਕਰਾ ਦੇ ਦਰਸ਼ਨ ਇਹੋ ਜਿਹੀਆਂ ਚੀਜ਼ਾਂ ਦੇ ਵੀਰਾਂ ਭਰਾਵਾਂ ਨੂੰ।
ਹਾਂਜੀ।
ਇਹੋ ਜਿਹੀਆਂ ਚੀਜ਼ਾਂ ਨੂੰ ਤੇਲ ਫੂਕ ਕੇ ਵੀ ਨਹੀਂ ਦਰਸ਼ਨ ਹੁੰਦੇ। ਵੇਖੋ ਝੋਟੀ ਦਾ ਪੇਟ ਪੁੱਠਾ, ਅਜੇ ਕੱਲ੍ਹ ਸੂਈ ਆ, ਅਜੇ ਇੰਨੇ ਅਜੇ ਪੁੜੇ ਵੀ ਨਹੀਂ ਚੰਗੀ ਤਰ੍ਹਾਂ ਚੁੱਕੇ। ਤੇ ਸਵੇਰੇ 9.5 ਕਿਲੋ ਖੀਸ ਕੱਢਿਆ ਜੇ ਝੋਟੀ ਦਾ, ਤੇ ਅੱਜ ਵੀ ਕਹਿੰਦੀ ਮੈਨੂੰ ਹੋਰ 10 ਕਿਲੋ ਥੱਲਿਓਂ ਕੱਢ ਲੈ। 22-23 ਕਿਲੋ ਦੁੱਧ ਆਰਾਮ ਨਾਲ ਭਰਾ ਦੂਗੀ, ਆਰਾਮ ਨਾਲ। ਇਹ ਵੀਰ ਤੋਂ ਜਿਹਨੂੰ ਮੱਝ ਦਿੱਤੀ ਆ, ਉਹਦੇ ਵੀਰ ਦੇ ਘਰੇ ਜਾ ਕੇ ਫਿਰ ਆਪਾਂ ਅੱਜ ਤੋਂ ਕੋਈ 15 ਦਿਨਾਂ ਬਾਅਦ ਜੀ ਲਾਈਵ ਚਵਾਈ ਵੀ ਕਰਾਵਾਂਗੇ ਜੀ, 22-23 ਕਿਲੋ ਦੀ ਲਾਈਵ ਚਵਾਈ।
ਹਾਂਜੀ।
ਪਰ ਉਹਨੂੰ ਤਾਂ ਅਸੀਂ ਵੀ ਕਰਾ ਸਕਦੇ ਹਾਂ, ਪਰ ਇਹ ਵੀ ਅਜੇ ਮੱਝ ਨੇ ਕੋਈ ਹਫ਼ਤੇ 10 ਦਿਨ ਨੂੰ ਦੁੱਧ ਤੇ ਚੜ੍ਹਨਾ। ਬੰਦੇ ਪੁੱਤ। ਵੇਖੋ ਝੋਟੀ ਨੂੰ ਕੀ ਅੰਚਲ ਲੱਗੇ, ਨਾੜ ਵੇਖੋ ਕਿਹੜੀ ਦੁੱਧ ਵਾਲੀ ਆਉਂਦੀ ਆ, ਸੱਪ ਵਾਂਗੂ ਵਲੇਵੇਂ ਖਾਂਦੀ ਆਉਂਦੀ ਆ। ਤੇ 9.5 ਕਿਲੋ ਸਵੇਰੇ ਕੰਡੇ ਤੇ ਚਾੜ੍ਹ ਕੇ ਖੀਸ ਕੱਢਿਆ। ਤੇ ਤੁਰਨਾ ਅਜੇ ਵੀ ਝੋਟੀ ਨੂੰ ਔਖਾ, ਕਹਿੰਦੀ ਮੈਨੂੰ ਅਜੇ ਵੀ ਚੋਲਾ 10 ਕਿਲੋ ਜੱਟਾ, ਅਜੇ ਵੀ ਮੈਨੂੰ ਖਾਲੀ ਕਰ, ਮੈਨੂੰ ਬਹਿਣਾ ਔਖਾ ਹੋਇਆ ਝੋਟੀ ਕਹਿੰਦੀ। ਤੇ ਕੱਟਾ ਬਹੁਤ ਜ਼ਿਆਦਾ ਚੰਗਾ ਮਗਰ ਦਿੱਤਾ ਇਹਨੇ ਝੋਟੀ। ਪੁੱਤ ਪਰੇ ਨੂੰ ਹਿੱਕ ਮਾੜਾ ਇੱਧਰੋਂ ਵਿਖਾ ਲਈਏ, ਵੀਰਾਂ ਨੂੰ ਦਰਸ਼ਨ ਕਰਾ ਦਈਏ। ਬੇਦੀ ਹੁਣੀ ਆ, ਬੇਦੀ ਸਾਹਿਬ ਆ ਚੁੱਕੇ ਨੇ, ਥੋੜ੍ਹੇ ਜਿਹੇ ਬਿਜੀ ਵੀ ਹੋ ਜਾਂਦੇ ਵਿੱਚੋਂ ਕਿਤੇ ਕਿਤੇ। ਤੇ ਬੇਦੀ ਸਾਹਿਬ ਕਿੱਥੇ ਜਾ ਰਹੇ ਜੇ ਝੋਟੀ ਲੈ ਕੇ?
ਇਹ ਅੰਮ੍ਰਿਤਸਰ ਜਾ ਰਹੇ ਹਾਂ ਜੀ, ਧਾਰਾਂ ਵਾਲੇ ਪੁਲ 'ਤੇ ਜੀ।
ਅੰਮ੍ਰਿਤਸਰ ਜਾ ਰਹੇ ਜੇ? ਲਓ ਜੀ ਅੰਮ੍ਰਿਤਸਰ ਜਾ ਰਹੇ ਜੇ। ਬੇਦੀ ਸਾਹਿਬ ਕਿੱਥੇ ਰਹੇ ਜੇ 2-3 ਦਿਨ ਤੁਸੀਂ ਇੱਧਰ ਕਿ ਦੂਰ ਹੀ ਚੱਲ ਜਾਂਦੇ ਰਹੇ ਗੱਡੀ ਲੈ ਕੇ, ਮਹੀਆਂ ਲੈ ਕੇ ਵਾਪਸ ਨਹੀਂ ਮੁੜਦੇ, ਜਿਉਂ ਸਵੇਰੇ ਜਾਂਦੇ ਮੁੜ ਕੇ ਆਉਂਦੇ ਰਾਤ ਨੂੰ ਜੇ।
ਮੁੜ ਕੇ ਫਿਰ ਦੂਰ ਦਾ ਕੰਮ ਹੋਏ ਤੇ ਫਿਰ ਤੁਹਾਨੂੰ ਪਤਾ ਹੀ ਆ।
ਅੱਛਾ ਜੀ, ਤੇ ਕੱਲ੍ਹ ਕਿੱਥੇ ਝੋਟੀ ਆਪਣੀ ਲੈ ਕੇ ਹੋਏ ਇੱਧਰ ਵਾਹਵਾ ਕਾਫੀ ਦੂਰ ਚਲ ਗਏ ਜਾਂਦੇ।
ਅਸੀਂ ਗੜ੍ਹਸ਼ੰਕਰ ਤੋਂ ਅੱਗੇ ਗਏ ਹਾਂ ਜੀ।
ਅੱਛਾ, ਗੜ੍ਹ ਸ਼ੰਕਰ ਲਾਗੇ ਜੀ ਕੱਲ੍ਹ ਲਾ ਕੇ ਆਇਆ ਜੀ।
ਗੜ੍ਹਸ਼ੰਕਰ ਤੋਂ।
ਤੁਸੀਂ ਦੂਰ ਦਾ ਵਾਇਆ ਜ਼ਿਆਦਾ ਫੜਦੇ ਜੇ, ਲੋਕਲ ਮਾਲ ਤੁਸੀਂ ਘੱਟ ਢੋ ਕੇ ਖੁਸ਼ ਜੇ?
ਭਾਈ, ਇਸ ਤਰ੍ਹਾਂ ਵੀ ਅਸੀਂ ਟਰੱਕਾਂ ਦੇ ਡਰਾਈਵਰ ਰਹੇ ਹਾਂ, ਸਾਨੂੰ ਲੰਮਾ ਸਫ਼ਰ ਹੀ ਚੰਗਾ ਲੱਗਦਾ।
ਅੱਛਾ, ਲੋਕਲ ਤੁਹਾਨੂੰ ਨਹੀਂ ਪਸੰਦ ਹੈਗਾ?
ਨਹੀਂ, ਲੋਕਲ ਘੱਟ ਹੀ ਪਸੰਦ ਕਰੀਦਾ।
ਅੱਛਾ ਜੀ, ਤੇ ਕੱਲ੍ਹ ਨੂੰ ਤੁਸੀਂ ਕਹਿਣ ਡੇ ਵੀ ਜਾ ਰਹੇ ਜੇ ਸ੍ਰੀ ਅੰਬ ਸ਼ਹਿਰ, ਅਨੰਦਪੁਰ ਸਾਹਿਬ ਵਾਲੇ ਇੱਧਰ?
ਹਾਂਜੀ ਹਾਂਜੀ, ਕੱਲ੍ਹ ਨੂੰ ਉੱਧਰ ਦਾ।
ਉਹ ਆਪਣੇ ਕੋਲ ਝੋਟੀਆਂ ਦਾ ਜਿਹੜੇ ਡਿਮਾਂਡ ਆਈ ਆ ਦੋਵਾਂ ਦੀ।
ਠੀਕ ਹੈ ਜੀ, ਕੱਲ੍ਹ ਨੂੰ ਉੱਧਰ ਦਾ ਚੱਲਾਂਗੇ।
ਹਾਂਜੀ ਹਾਂਜੀ, ਉਹ ਝੋਟੀਆਂ ਆ ਵੀਰ ਜੀ ਲਈਆਂ ਹੋਣੀਆਂ ਉਹਨਾਂ ਨੇ, ਜਿਹੜੇ ਅੰਬ ਸ਼ਹਿਰ ਨੂੰ ਜਾਣੀਆਂ ਜੇ। ਉਹ ਵੇਖੋ, ਉਹ ਅਲੱਗ ਆ ਜੋੜਾ, ਇਹ ਪਾਈਆਂ ਨਹੀਂ ਆਪਾਂ ਕਹੋਗੇ ਝੋਟੀਆਂ ਵੀਰਾਂ ਉਹ ਤਾਂ ਕਾਫੀ ਖੜੀਆਂ ਆਪਣੇ, ਤਾਂ ਨਹੀਂ ਪਾਈਆਂ ਵੀ ਕੋਈ ਵੀਰਾਂ ਭਰਾ ਵੇਚਣੀਆਂ ਹੁੰਦੀਆਂ ਝੋਟੀਆਂ। ਪੁੱਤ ਪਰੇ ਨੂੰ ਹਿੱਕ ਦੇ ਝੋਟੀ ਕਰਾ ਦਈਏ ਦਰਸ਼ਨ ਜਰਾ ਵੀਰਾਂ ਇੱਧਰੋਂ। ਇਹੋ ਜਿਹੀਆਂ ਚੀਜ਼ਾਂ ਆਪਣੇ ਫਾਰਮ ਦੇ ਕਿਤੇ ਕਿਤੇ ਆਉਂਦੀਆਂ ਮਿਲਣ ਨੂੰ, ਦਰਸ਼ਨ ਕਰਨ ਨੂੰ ਮਿਲਦੀਆਂ ਚੀਜ਼ਾਂ। ਕਰ ਲਓ ਦਰਸ਼ਨ ਮੇਰੇ ਵੀਰ ਭਰਾ ਝੋਟੀ ਦੇ। ਕੀ ਬਣਿਆ ਵਿਆਹ ਵੇਖੋ ਝੋਟੀ ਦਾ, ਕਰੋ ਦਰਸ਼ਨ ਇਹਦਾ। ਜੇ ਬੰਦਾ ਚਾਹਵੇ ਮੈਂ ਉਧਰੋਂ ਉਧਰ ਹੀ ਥਣ ਫੜ ਕੇ ਚੋਣਾ, ਇਹ ਨਹੀਂ ਮੱਝ ਚੋਈ ਜਾਂਦੀ। ਇਹ ਇੱਧਰਲਾ ਹਿੱਸਾ ਇੱਧਰ ਆਣ ਕੇ ਚੋਣਾ ਪਊ। ਇਹ ਦੋ ਆ ਕੰਧ ਉਹਲੇ ਪਰਦੇਸ, ਪਰਲਾ ਹਿੱਸਾ ਪਰਲੇ ਪਾਸੇ ਚੋਣਾ ਪਊ ਤੇ ਉਰਲਾ ਹਿੱਸਾ ਉਰਲੇ ਪਾਸੇ ਹੀ ਚੋਣਾ ਪਊ। ਕਿਉਂ ਬੇਦੀ, ਗੱਲ ਸਹੀ ਆ ਕਿ ਗਲਤ ਆ?
ਪੱਕੀ ਗੱਲ ਹੈ ਜੀ, ਸਾਹਮਣੇ
ਆਹ ਚੀਜ਼ ਆ ਕੰਧ ਉਹਲੇ ਜਿਹਨੂੰ ਕਹਿੰਦੇ ਪਰਦੇਸ।
ਸਾਹਮਣੇ ਦਿਖਣ ਡਿਆ ਜੀ, ਇਹ 'ਚ ਕਿਹੜਾ ਓਹਲਾ ਥੋੜਾ ਕੋਈ।
ਦੇਖਣ ਦੇ ਇਹ ਕੰਧ ਵਾਲਾ ਬੱਲੇ ਪਰਦੇਸ, ਇਹ ਇੱਧਰਲਾ ਹਿੱਸਾ ਉੱਧਰ ਚੋਣਾ ਪਊ, ਇੱਧਰਲਾ ਹਿੱਸਾ ਇੱਧਰ ਚੋਣਾ ਪਊ।
ਤੇ ਦੋ ਬੰਦੇ ਹੀ ਚਾਹੁੰਦੇ।
ਤੇ ਰੀਜਨਲ ਮੂੰਹ ਛੇ ਦੰਦ ਆ। ਤੇ ਬੱਚੇ ਕਰ ਲਓ ਚੈੱਕ, ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ, ਕੋਈ ਨਾੜੂ ਦੇ ਬੱਚੇ ਆ ਵੇਖ ਲਓ। ਕੋਈ ਬਾਹਲਾ ਬੱਚਾ ਆਪਣਾ ਵੱਡਾ ਨਹੀਂ ਹੈਗਾ ਮੈਂਹ ਦਾ ਵੀ ਆਪਣੇ ਕੋਲ 10-15 ਦਿਨਾਂ ਦਾ ਕੋਈ ਬੱਚਾ ਨਹੀਂ ਹੁੰਦਾ। ਆਹ ਵੇਖੋ ਬੱਚੇ ਕਰੋ ਚੈੱਕ, ਬਿਲਕੁਲ ਲੂਏ ਬੱਚੇ ਕਾਲੇ। ਤੇ ਹੋਰ ਬੇਦੀ ਸਾਹਿਬ ਕੋਈ ਕਹਿਣਾ ਚਾਹੁੰਦੇ ਆਪਣੀਆਂ ਵੀਡੀਓ ਤੇ ਤੁਹਾਨੂੰ ਕਿੱਡਾ ਰਿਸਪੌਂਸ ਮਿਲਦਾ ਆਪਣਾ?
ਬਹੁਤ ਵਧੀਆ ਚੱਲ ਰਿਹਾ ਜੀ, ਬਹੁਤ ਵੀਰ ਭਰਾਵਾਂ ਦਾ ਬਹੁਤ ਧੰਨਵਾਦ ਹੈ ਜਿਹੜੇ ਵੇਖਦੇ ਆ, ਜਿਹੜੇ ਫਾਲੋ ਕਰਦੇ ਆ ਜੀ।
ਆਪਣੇ ਵੀਰਾਂ ਭਰਾ ਨੂੰ ਸਾਰਿਆਂ ਨੂੰ ਕਹੋ ਵੀ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ
ਫਾਲੋ ਵੱਧ ਤੋਂ ਵੱਧ ਲਾਈਕ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਜਿੰਨਾ ਹੋ ਸਕੇ ਵੱਧ ਤੋਂ ਵੱਧ।
ਅੱਛਾ ਜੀ, ਵੱਧ ਤੋਂ ਵੱਧ ਤੇ ਕੰਮ ਕਰੋ ਤੇ ਲੋਕਲ ਝੋਟੀਆਂ ਵੇਚਣ ਲਈ।
ਮਾਮਾ ਮਾਮਾ।
ਤੇ ਜੋ ਮੇਰੇ ਵੀਰ ਭਰਾ ਆਪਣੇ ਨਾ ਲੋਕਲ ਫੋਨ ਕਰਦੇ, ਉਹਨਾਂ ਅੱਗੇ ਬੇਨਤੀ ਆ, ਰਿਕਵੈਸਟ ਆ, ਮੇਰੇ ਭਰਾ ਮੇਰੇ ਵੀਰ ਉਹ ਨਾ ਫੋਨ ਕਰਿਆ ਕਰਨ। ਸੌਰੀ ਭਾਜੀ, ਗੱਲ ਦਾ ਗੁੱਸਾ ਨਾ ਕਰਿਓ ਵੀਰ ਜੀ, ਆਪਾਂ ਲੋਕਲ ਮਾਲ ਨਹੀਂ ਲੈਂਦੇ, ਥੋੜ੍ਹਾ ਸਾਡਾ ਮਾਲ ਬਾਹਰੋਂ ਹੀ ਆਉਂਦਾ। ਮੇਰੇ ਵੀਰ ਭਰਾ ਮੈਨੂੰ ਕਾਫੀ ਵੀਡੀਓ ਪਾਉਂਦੇ ਨੇ ਤੇ ਫਿਰ ਕਿਸੇ ਵੇਲੇ ਫੋਨ ਨਹੀਂ ਚੁੱਕਿਆ ਜਾਂਦਾ, ਫਿਰ ਅਗਲਾ ਬੰਦਾ ਸੋਚਦਾ ਵੀ ਲੈ ਇਹ ਬੰਦੇ ਜਾਂ ਆਕੜ ਕਰਦੇ ਜਾਂ ਕੁਛ ਕਰਦੇ। ਵੀਰ ਜੀ ਮਾਲ ਆਪਾਂ ਲੋਕਲ ਲੈਂਦੇ ਨਹੀਂ ਇੱਧਰੋਂ, ਠੀਕ ਹੈ ਜੀ। ਬਾਕੀ ਆਪਣੇ ਫਾਰਮ ਦੇ 24 ਘੰਟੇ ਝੋਟੀਆਂ 5 ਤੋਂ 7 ਰਹਿੰਦੀਆਂ ਜੀ, ਜਦੋਂ ਮਰਜ਼ੀ ਆਓ, ਦਿਨ ਆਓ, ਰਾਤ ਆਓ, ਰਹਿਣ ਸਹਿਣ ਦੀ ਸੁਵਿਧਾ ਪੂਰੀ ਹੈ ਜੀ।
ਉਹ ਗੇਟ ਨੂੰ
ਤੇ ਚਵਾਈ ਕਰਕੇ ਪਸ਼ੂ ਖੜੋ, ਦੋ ਡੰਗ ਤਿੰਨ ਡੰਗ, ਕਹਿਣ ਦੀਆਂ ਗੱਲਾਂ ਨਹੀਂ, ਚਵੋ ਕੇ ਬੇਸ਼ੱਕ ਖੜੋ।
ਉਹ ਸਾਡੇ ਅੰਮ੍ਰਿਤਸਰ ਚੱਲਣਾ।
ਇੱਕ ਡੰਗ ਚੋ, ਦੋ ਡੰਗ, ਤਿੰਨ ਡੰਗ, ਕੈਮਰੇ ਲੱਗੇ ਆ, ਦਿਨੇ ਦੂਰੋਂ ਆਉਣਾ ਉਹ ਸਵੇਰ ਦੀ ਡਿਟੇਲ ਆਣ ਕੇ ਵੇਖ ਸਕਦਾ ਜੀ। ਨੇੜੇ ਵਾਲੇ ਵੀਰ ਭਰਾ ਮੇਰੇ ਦੋਵੇਂ ਟਾਈਮ ਆਣ ਕੇ ਤਸੱਲੀ ਕਰਨ।
ਤੇ ਸਾਰੇ ਵੇਖਣ ਵਾਲੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਦਿਲੋਂ ਧੰਨਵਾਦ ਕਰਦੇ ਹਾਂ ਜਿਹੜੇ ਆਪਣੇ ਵੀਰ ਜੁੜੇ ਨੇ, ਜਿਹੜੇ ਰਿਸਪੌਂਸ ਦਿੰਦੇ ਨੇ। ਇੰਨਾ ਵੀਰ ਭਰਾ ਰਿਸਪੌਂਸ ਦਿੰਦੇ ਨੇ ਵੀ ਆਪਣਾ ਹਰਿਆਣੇ ਤੋਂ ਜਦੋਂ ਮਾਲ ਲੈ ਕੇ ਚੱਲਦੇ ਆ ਨਾ, ਜਦੋਂ ਆਪਣਾ ਮਾਲ ਇੱਥੇ ਪਹੁੰਚਦਾ ਹੀ ਆ ਤੇ ਉਸੇ ਟਾਈਮ ਹੀ ਮੇਰੇ ਵੀਰ ਭਰਾ ਇੱਥੇ ਆਏ ਨੇ। ਕੁਛ ਪਿਛਲੀ ਵੀਡੀਓ ਦੇ ਵਿੱਚ ਵੀਰ ਜੀ ਅਜੇ ਮਾਲ ਉਤਰਨ ਤੋਂ ਪਹਿਲਾਂ ਹੀ ਵਿਕ ਗਿਆ, ਤੇ ਐਤਕਾਂ ਵੀਰ ਜੀ ਉਹੀ ਗੱਲ ਹੋਈ ਆ ਜੀ, ਮਾਲ ਉਤਰਨ ਤੋਂ। ਬਾਕੀ ਹਾਂ, ਇਹ ਗੱਲ ਹੋਊਗੀ, ਮਾਲ ਆਪਣਾ ਪਿਓਰ ਹਰਿਆਣੇ ਦਾ ਹੋਊ। ਜਿਹੜੇ ਆਪਣੇ ਵੀਰ ਭਰਾ ਜੁੜੇ ਨਾ, ਆਪਣਾ ਸਰਪੰਚ ਡੇਅਰੀ ਫਾਰਮ ਦੇ ਨੰਬਰ ਵੀਰ ਜੀ ਤੁਸੀਂ ਹੈਲੋ ਲਿਖ ਕੇ ਭੇਜ ਸਕਦੇ ਜੇ, ਤੁਹਾਡਾ ਨੰਬਰ ਆਪਾਂ ਗਰੁੱਪ 'ਚ ਪਾਵਾਂਗੇ, ਤੁਹਾਨੂੰ ਕੱਲੀ ਕੱਲੀ ਵੀਡੀਓ ਵੀ ਅਪਡੇਟ ਸਾਰੀ ਮਿਲਦੀ ਰਹੇਗੀ ਵੀ ਹਰਿਆਣੇ 'ਚ ਕਿੱਥੇ ਫਿਰਦੇ, ਕਿੱਥੋਂ ਮਾਲ ਲੈਂਦੇ। ਜਿਹੜੇ ਵੀਰਾਂ ਭਰਾਵਾਂ ਨੂੰ ਚਾਹੁੰਦੇ ਆ ਨਾ ਜੀ, ਉਹ ਆਪਣੇ ਵੀਰ ਜੀ ਆਪਣੇ ਨੰਬਰ ਤੇ ਹੈਲੋ ਲਿਖ ਕੇ ਹੀ ਭੇਜ ਸਕਦੇ ਨੇ, ਆਪਣਾ ਉਹਨਾਂ ਦਾ ਨੰਬਰ ਗਰੁੱਪ ਵਿੱਚ ਪਾ ਦਿਆਂਗੇ। ਆਹ ਕਰ ਲਓ ਫਿਰ ਝੋਟੀਆਂ ਦਰਸ਼ਨ, ਬੱਚੇ ਤੁਹਾਨੂੰ ਵਿਖਾਤੇ ਆ ਜੀ। ਤੇ ਬਾਕੀ ਦੂਜੀ ਵੀਡੀਓ ਜਿਹੜੀ ਆ ਤੁਹਾਨੂੰ ਦੋ ਚੌਂ ਦਿਨਾਂ ਨੂੰ ਫੇਰ ਪਾਵਾਂਗੇ, ਹਰਿਆਣੇ ਜਾ ਰਹੇ ਇੱਕ ਅੱਧੇ ਦਿਨਾਂ ਦੇ ਵਿੱਚ। ਤੇ ਸਾਰੇ ਵੇਖਣ ਵਾਲੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਦਿਲੋਂ ਧੰਨਵਾਦ ਆ ਜੀ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਕਰੋ ਫੋਲੋ, ਲਾਈਕ, ਕਮੈਂਟ, ਸ਼ੇਅਰ ਤੇ ਦਿਓ ਜੀ। ਧੰਨਵਾਦ ਜੀ।